ਪਿੰਡ ਜਲਾਲਪੁਰ, ਤਹਿਸੀਲ ਸ਼ਾਹ।
ਸਤਿ ਸ਼੍ਰੀ ਅਕਾਲ ਜੀ, KD World Punjabi news channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸਰਬਜੀਤ ਸਿੰਘ। ਅੱਜ ਅਸੀਂ ਪਹੁੰਚੇ ਪਿੰਡ ਡੱਲੇ ਵਿਖੇ, ਜਿੱਥੇ ਬਾਬਾ ਪੰਜ ਪੀਰ ਜਗ੍ਹਾ ਤੇ ਜੂਨ ਇੱਕੀ, ਬਾਈ, ਤੇਈ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਜੋ, ਤੁਹਾਨੂੰ ਕੁਝ ਤਸਵੀਰਾਂ ਅੰਦਰਲੀਆਂ ਵੀ ਦਿਖਾਉਂਦੇ ਹਾਂ।
ਸਹੀ ਕਿ ਨਹੀਂ?
ਮੈਂ ਅੱਜ ਵੀ ਕਹਿੰਦਾ, ਮੈਨੂੰ ਪਤਾ ਨਹੀਂ, ਮੈਨੂੰ ਘਰੋਂ ਫੋਨ ਆਇਆ ਵਾ ਕਿ ਕਿੱਦਾਂ ਏਦਾਂ ਏਦਾਂ ਹੋ ਗਈ ਆ।
ਮੇਰੀ ਗੱਲ ਸੁਣ।
ਬਸ ਜਿੱਥੇ ਵੀ ਹੈਗਾ ਉਹਨੂੰ ਕਹਿ ਆਣ ਕੇ ਇੱਥੇ ਲੈ ਆਵੇ, ਜਿੱਥੇ ਵੀ ਹੈਗਾ ਉਹ।
ਮੈਨੂੰ ਭਾਈ, ਤੇਰੇ ਤੋਂ ਲੱਭ ਹੁੰਦੇ, ਲੱਭ ਲਾ।
ਨਹੀਂ ਜਾਣਾ ਉਸ ਮਿੱਤਰ।
ਲੱਭ ਲਾ।
ਮੈਂ ਤਾਂ ਫੇਰ ਲੱਭ ਕੇ ਫੇਰ ਤਾਂ ਹੈਗੀ ਯਾਰ, ਪਰ ਮੈਂ ਭਰ ਕੇ ਬੈਠਾ ਵਾਂ।
ਤੂੰ ਲੱਭ।
ਮੈਂ ਗੱਲ ਕਰੀਏ ਕਰਕੇ ਮੈਂ ਘਰ ਦੇ ਕੋਲ ਤੇ ਆ, ਮੈਂ ਕਿਹਾ ਜਾਓ ਤੁਸੀਂ ਬਸ, ਮੈਂ ਕਿਹਾ ਕੋਈ ਕੰਪਲੇਂਟ ਕਲੂੰਟ ਨਹੀਂ ਕਰਨੀ, ਬਸ ਮੈਂ ਆਪੇ ਨਿਬੇੜ ਦੂੰਗਾ।
ਸਹੀ ਹੈ।
ਹਾਂ।
ਚੱਲ ਬਾਕੀ ਲੱਭ ਲਾ ਜੇ ਲੱਭ।
ਬਸ ਮੈਂ ਤੈਨੂੰ ਸੁਨੇਹਾ ਦੇਣਾ ਸੀ ਇੰਨਾ, ਬਸ ਠੀਕ ਆ, ਚੰਗਾ।
ਸਹੀ ਹੈ।
ਅਤੇ ਅੱਲਾ ਮੁਹੰਮਦ ਨੂੰ ਹਰ ਫਲਕ ਦੇ ਤਿੰਨ ਅਲੀ ਦੇ ਬਣ ਗਏ ਯਾਰ ਯਾਰ।